ਅੱਜ ਅਸੀਂ 6 ਵਜੇ ਆ ਲਗਭਗ, ਮੇਰਾ ਖਿਆਲ ਆ 6 ਵਜੇ ਪਹੁੰਚ ਗਏ ਇੱਥੇ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਆ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਆਹ ਕੀ ਇਹ ਕਲਰ ਦੇਖੋ, ਕਲਰ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਉਹੀ ਚਮਚਮ ਆ ਜਿਹੜੀ ਹੈ ਅਨਸੇਫ ਆਈ ਆ ਪਿੱਛੇ ਜੇ, ਇਹੋ ਜਿਹੀ ਆ ਹੈ, ਇਹ ਗਈ ਆ ਉੱਥੇ ਸਰਦਾਰ ਦੇ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਆਹ ਦੇਖੋ, ਅਜੇ ਉਹ ਤੁਸੀਂ ਦੇਖੀ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ। ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਇਦਾਂ ਦੇ ਹਾਲਾਤਾਂ 'ਚ ਬਣੀ ਹੋਈ ਹੈ। ਮਠਿਆਈ ਖਾਂਦੇ ਹੋ, ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ 'ਚ ਚੂਹੇ ਘੁੰਮਣ ਆ, ਇਹ 'ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆਹ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ ਢੱਕਿਆ। ਇੱਕ ਵੀ ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ। ਤਿਲਕ ਰਿਹਾ ਮੈਂ, ਤਿਲਕ, ਜਿੱਥੇ ਮਠਿਆਈ ਬਣ ਰਹੀ, ਤਿਲਕ ਰਿਹਾ। ਮਤਲਬ ਆਹ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਉਹਨਾਂ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ।
20 ਸਾਲ ਪੁਰਾਣੀ ਰਸਗੁੱਲੇ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਧਾਕੜ ਅਫਸਰ ਨੇ ਮਾਰੀ ਰੇਡ। ਇੰਨੇ ਗੰਦ ਦੇ ਵਿੱਚ ਰਸਗੁੱਲੇ ਬਣਾਏ ਜਾ ਰਹੇ ਸੀ ਕਿ ਦੇਖ ਕੇ ਧਾਕੜ ਅਫਸਰ ਵੀ ਹੋ ਗਿਆ ਹੈਰਾਨ। ਤੁਹਾਨੂੰ ਦੱਸ ਦਈਏ ਕਿ ਇਸ ਫੈਕਟਰੀ ਦੇ ਵਿੱਚੋਂ ਰਸਗੁੱਲਿਆਂ ਦੀ ਸਪਲਾਈ ਪੰਜਾਬ ਦੇ 17 ਸ਼ਹਿਰਾਂ ਦੇ ਵਿੱਚ ਹੁੰਦੀ ਹੈ ਤੇ ਵੀਡੀਓ ਦੇਖ ਕੇ ਤੁਹਾਡਾ ਰਸਗੁੱਲਿਆਂ ਤੋਂ ਹਮੇਸ਼ਾ ਲਈ ਮਨ ਅੱਕ ਜਾਵੇਗਾ। ਦਰਅਸਲ ਹੁਸ਼ਿਆਰਪੁਰ ਦੇ ਕਸਬਾ ਮੁਕੇਰੀਆ ਦੀ 20 ਸਾਲ ਪੁਰਾਣੀ ਮਠਿਆਈ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਅੱਜ ਧਾਕੜ ਅਫਸਰ ਡਾਕਟਰ ਲਖਵੀਰ ਸਿੰਘ ਨੇ ਰੇਡ ਮਾਰੀ ਹੈ। ਧਾਕੜ ਅਫਸਰ ਨੇ ਸਵੇਰੇ ਸਵੇਰੇ ਠੰਡ ਦੇ ਵਿੱਚ 6 ਵਜੇ ਦੇ ਕਰੀਬ ਫੈਕਟਰੀ ਦੇ ਵਿੱਚ ਰੇਡ ਮਾਰੀ ਹੈ ਤੇ ਜਦੋਂ ਫੈਕਟਰੀ ਦੇ ਅੰਦਰ ਰੇਡ ਮਾਰੀ ਤਾਂ ਦੇਖਿਆ ਕਿ ਰਸਗੁੱਲਿਆਂ ਦੇ ਡਰਮ ਗੰਦਗੀ ਦੇ ਵਿੱਚ ਹੀ ਪਏ ਸੀ ਤੇ ਇੰਨਾ ਗੰਦ ਸੀ ਕਿ ਧਾਕੜ ਅਫਸਰ ਵੀ ਦੇਖ ਕੇ ਹੈਰਾਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਫੈਕਟਰੀ ਦੇ ਵਿੱਚੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਸਗੁੱਲਿਆਂ ਦੀ ਸਪਲਾਈ ਹੁੰਦੀ ਹੈ।
ਬੰਦਾ ਮਾਲਕ ਹੈ ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ, ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ। ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖ ਦਿੱਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ, ਇੱਥੇ ਕੀ ਕਹਾਂ।
ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ
ਨਹੀਂ, ਡਾਕਟਰ ਸਾਹਿਬ ਸਹੀ ਕਹਿਣ ਡਏ ਆ, ਅਸੀਂ ਗਲਤ ਹੈਗੇ ਆ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਏਦਾਂ ਸਾਹਮਣੇ
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ
ਨਹੀਂ, ਮੱਖੀਆਂ ਵਾਲੀ ਖਾਓਗੇ ਤੁਸੀਂ? ਮੱਖੀਆਂ ਵਾਲੀ ਖਾਓਗੇ ਮਠਿਆਈ?
ਹੁਣ ਮੱਖੀ ਨੂੰ ਤਾਂ ਨਹੀਂ ਖਾ ਸਕਦਾ ਨਾ, ਮੈਂ ਮੱਖੀ ਵਾਲੇ ਟੱਬ ਚੋਂ ਖਾ ਸਕਦਾ।
ਦਿਲ ਕਰਦਾ ਤੁਹਾਡਾ ਖਾਣ ਨੂੰ ਏਦਾਂ ਦੇਖ ਕੇ ਮਠਿਆਈ ਨੂੰ, ਤੁਹਾਡੇ ਬਣੀ, ਤੁਹਾਡੇ ਕਾਰੀਗਰ ਆਪਣੇ?
ਇਮਾਨਦਾਰੀ ਨਾਲ ਦੱਸਿਓ ਵੀ ਰੱਬ ਨੂੰ ਆਪਾਂ ਜਵਾਬ ਦੇਣਾ।
ਮੈਂ ਕਿਹਾ ਤੁਹਾਡਾ
ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਇੱਦਾਂ ਤੁਸੀਂ ਆਪਣੀ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ? ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਨ੍ਹਾਂ ਲੋਕਾਂ ਨੇ ਮਠਿਆਈ ਖਾਣੀ, ਉਹ ਤੁਹਾਡੇ ਆਪਣੇ ਨਹੀਂ।
ਲੋਕੀ ਤੁਹਾਡੀ ਮਠਿਆਈ ਖਾਂਦੇ ਆ ਇੰਨੇ ਚਾਅ ਦੇ ਨਾਲ, ਜੇ ਉਹ ਬਣੀ ਦੇਖ ਲੈਣਗੇ ਤਾਂ ਲੋਕੀ ਮਠਿਆਈ ਖਾਣਗੇ ਫਿਰ?
ਜੀ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਤਾਂ ਨਹੀਂ ਖਾਣਗੇ।
ਜਿਹੜੀ ਮਠਿਆਈ ਤੁਸੀਂ ਖਾ ਰਹੇ ਆ, ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ। ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ, ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ, ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ ਪੰਜਾਬ 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜਾਓ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ੍ਹ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ, ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ ਓਪਨ ਪਿਆ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ ਪੰਜਾਬ 'ਚ ਚਲੇ ਜਾਣਾ। 17 ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ 17 ਗੱਡੀਆਂ, ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਕਿ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇੱਦਾਂ ਨਹੀਂ ਹੋਣਾ, ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ, ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ 2 ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ।